ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਦਸ ਮਾਰਚ ਦੋ ਹਜ਼ਾਰ ਸਤਾਰਾਂ, ਸਤਾਈ ਫੱਗਣ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ TV eighty-four ਨੂੰ ਦੇਖ ਸਕਦੇ ਹੋ Spectrum cable, Bell five cable in Canada, R C N cable, Facebook, Jadoo box, Roku, global C P N ਦੀ ਐਪ ਰਾਹੀਂ, TV eighty-four ਦੀ ਐਪ ਰਾਹੀਂ, ਆਨਲਾਈਨ ਸਟ੍ਰੀਮਿੰਗ ਤੁਸੀਂ TV eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਦੇਖੋ, ਅੱਜ ਫਰਾਈਡੇ ਦਾ ਰਿਲੈਕਸ ਡੇ ਹੁੰਦਾ ਹੈ, ਵੈਸੇ ਤਾਂ ਤੁਹਾਡਾ ਜ਼ਿਆਦਾ ਡੇ ਹੈ ਅੱਜ, ਫਿਰ ਵੀ ਇੱਕ ਤਾਂ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਇਸ਼ੂਜ਼ ਆਲਮੋਸਟ ਅੱਜ ਕੱਲ੍ਹ ਬਹੁਤ ਸਾਰੇ ਚਰਚਾ ਅਧੀਨ ਨੇ, ਉਹਨਾਂ 'ਚ ਸਭ ਤੋਂ ਟੌਪ ਦੇ ਉੱਤੇ ਤਾਂ ਚੋਣਾਂ ਦੀ ਗੱਲ ਹੈ ਕਿ Punjab 'ਚ ਚੋਣ ਨਤੀਜੇ ਬੇਸ਼ੱਕ ਪੰਜ ਸਟੇਟਾਂ ਦੇ ਵਿੱਚ ਹੀ, ਉੱਤਰਾਖੰਡ 'ਚ ਕੀ ਹੋਏਗਾ, ਗੋਆ 'ਚ ਕੀ ਹੋਏਗਾ, ਮਨੀਪੁਰ 'ਚ ਕੀ ਹੋਏਗਾ, ਔਰ ਯੂਪੀ ਦੀਆਂ ਅੱਖਾਂ, ਯੂਪੀ ਵੱਲ ਸਭ ਦੀਆਂ ਅੱਖਾਂ ਲੱਗੀਆਂ ਹੋਈਆਂ ਨੇ, ਕਿਉਂਕਿ ਗੱਲ ਸਿਰਫ ਇਹਨਾਂ ਮੌਜੂਦਾ ਵਿਧਾਨ ਸਭਾ ਚੋਣਾਂ ਦੀ ਨਹੀਂ ਹੈ।
ਜੀ ਜੀ ਜੀ
ਦੋ ਹਜ਼ਾਰ ਉੱਨੀ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਦੇ ਲਈ ਵੀ ਜਿਹੜਾ ਹੈ ਇਸ ਨਾਲ ਟੈਂਪੋ ਸੈੱਟ ਹੋ ਰਿਹਾ ਔਰ ਹਰ ਇੱਕ ਦੀ ਆਪੋ ਆਪਣੀ, ਹੁਣ ਜਿਵੇਂ ਅਭਿਲੇਖ ਯਾਦਵ ਨੇ ਯੂਪੀ 'ਚ ਕਿਹਾ ਜੀ ਉਹ ਬਹੁਜਨ ਸਮਾਜ ਪਾਰਟੀ ਨਾਲ ਸਰਕਾਰ ਬਣਾਉਣ ਨੂੰ ਤਿਆਰ ਹੈ।
ਜੀ।
ਸੋ ਜ਼ਾਹਰ ਹੈ ਵੀ ਉੱਥੇ ਨਜ਼ਰ ਆ ਰਿਹਾ ਕਿ ਵੀ ਹੰਗ ਅਸੈਂਬਲੀ ਦੇ ਚਾਂਸ ਜ਼ਿਆਦਾ ਨੇ, ਹਾਲਾਂਕਿ ਕੁਛ ਜਿਹੜੇ ਸਰਵੇ ਨੇ ਉਹ ਬੀਜੇਪੀ ਨੂੰ ਐਬਸੋਲੂਟ ਮੈਜੋਰਟੀ ਤੱਕ ਵੀ ਲਿਜਾਂਦੇ ਨੇ। ਇਸੇ ਤਰ੍ਹਾਂ Punjab ਦੇ ਵਿੱਚ ਸਾਰੇ ਹੀ ਦਾਅਵੇ ਕਰ ਰਹੇ ਨੇ ਔਰ ਬਾਦਲ ਦਲ ਦਾ ਇੱਕ ਲੀਡਰ ਹੁਣੇ ਹੀ ਜਿਹੜਾ ਹੈ ਉਹ ਇਹ ਕਹਿ ਰਿਹਾ ਸੀ ਕਿ ਜੀ ਇਹ ਅੱਗੇ ਸਾਰੇ ਜਿਹੜੇ ਸਰਵੇ ਨੇ ਅਕਾਲੀ ਦਲ ਦੇ ਵਿਰੁੱਧ ਹੁੰਦੇ ਨੇ, ਅਸੀਂ ਤਾਂ ਕੱਲ੍ਹ ਨੂੰ ਦੱਸਾਂਗੇ ਕਿ ਅਸੀਂ ਕਿਵੇਂ ਜਿੱਤਾਂਗੇ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵਾਰ ਹੁਣ ਹਾਲਾਂਕਿ ਜੇ ਅਸੀਂ ਸਿੱਖ ਨੁਕਤਾ ਨਿਗਾਹ ਤੋਂ ਦੇਖੀਏ, ਅੱਜ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਆਲਰੇਡੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਨਾਲ ਸੰਬੰਧਿਤ ਜਿਹੜੀਆਂ ਸੈਲੀਬ੍ਰੇਸ਼ਨਸ ਨੇ ਉਹ ਸ਼ੁਰੂ ਹੋ ਗਈਆਂ ਨੇ, ਕਿਉਂਕਿ ਮੁੱਖ ਤੌਰ ਦੇ ਉੱਤੇ ਸੋਮਵਾਰ ਨੂੰ ਜਿਹੜਾ ਹੈ ਉਹ ਦੀਵਾਨ ਸਜਣੇ ਨੇ ਔਰ ਕੁਦਰਤੀ ਕਿਉਂਕਿ ਟਿਊਜ਼ਡੇ ਜਿਹੜਾ ਹੈ ਉਹ ਚੌਦਾਂ ਮਾਰਚ ਹੈ, ਪਹਿਲੀ ਚੇਤ ਨਾਨਕਸ਼ਾਹੀ ਕੈਲੰਡਰ ਦੀ ਬਿਗਨਿੰਗ ਹੈ।
ਸ਼ੁਰੂ ਜੀ,
ਸੋ ਬਹੁਤ ਵਾ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿੱਥੇ ਮਿਡਨਾਈਟ ਤੱਕ ਇਹ ਸਮਾਗਮ ਹੋਣੇ ਨੇ, ਉੱਥੇ ਤੇਰਾਂ ਮਾਰਚ ਦਾ ਦਿਨ ਜਿਹੜਾ ਹੈ ਉਹ ਜਿੱਥੇ ਹੋਲੇ ਮਹੱਲੇ ਦਾ ਦਿਨ ਹੈ, ਉੱਥੇ ਨਾਲ ਦੀ ਨਾਲ ਜਿਹੜਾ ਨਾਨਕਸ਼ਾਹੀ ਨਵੇਂ ਵਰੇ ਦਾ ਦਿਨ ਵੀ ਹੈ। ਔਰ ਅਸੀਂ ਕਿਉਂਕਿ ਹੁਣ ਵੀਕਐਂਡ ਹੋਣਾ, ਬਹੁਤ ਸਾਰਿਆਂ ਨੇ ਚੋਣਾਂ ਦੇ ਵਿੱਚ ਰੁੱਝੇ ਹੋਣਾ, ਸੋ ਅਸੀਂ ਹੋਲੇ ਮਹੱਲੇ ਦੀ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਔਰ ਅਸੀਂ ਅੱਜ ਕੋਸ਼ਿਸ਼ ਕਰਕੇ, ਹਾਲਾਂ ਕਾਫੀ ਬਿਜ਼ੀ ਸਨ ਪ੍ਰਿੰਸੀਪਲ ਸੁਰਿੰਦਰ ਸਿੰਘ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਅਨੰਦਪੁਰ ਸਾਹਿਬ ਤੋਂ, ਪਰ ਉਹਨਾਂ ਦੇ ਨਾਲ ਅਸੀਂ ਮੈਂਬਰੀ ਕਰਕੇ ਨਹੀਂ, ਪਰ ਜਿਵੇਂ ਉਹਨਾਂ ਦੀ ਆਜ਼ਾਦਾਨਾ ਔਰ ਪੰਥਕ ਨੁਕਤਾ ਨਿਗਾਹ ਤੋਂ ਉਹ ਹਰ ਇਸ਼ੂ ਨੂੰ ਰਿਲੇਟ ਕਰਦੇ ਨੇ ਔਰ ਅਨੰਦਪੁਰ ਸਾਹਿਬ ਨੂੰ ਹੀ ਉਹ ਇਸ ਵੇਲੇ ਰਿਪਰੈਜ਼ੈਂਟ ਕਰਦੇ ਨੇ ਐਸ ਜੀ ਪੀ ਸੀ 'ਚ, ਉਹਨਾਂ ਨੂੰ ਜਿਹੜਾ ਬੇਨਤੀ ਕੀਤੀ ਸੀ ਕਿ ਵੀ ਉਹ ਜਿਹੜਾ ਸਾਨੂੰ ਸਾਡੇ ਦਰਸ਼ਕਾਂ ਨੂੰ ਹੋਲੇ ਮਹੱਲੇ ਦੇ ਇਤਿਹਾਸ ਦੇ ਨਾਲ ਔਰ ਜੋ ਚੱਲ ਰਿਹਾ ਇਸ ਵੇਲੇ ਉਸ ਦੇ ਨਾਲ ਜੋੜਨ।
ਜੀ। ਮੁਬਾਰਕਬਾਦ ਦਿੰਦੇ ਹਾਂ ਜੀ। ਜੀ।
ਸੋ ਅੱਜ ਸਾਢੇ ਨੌ ਤੋਂ ਦਸ ਵਾਲੇ ਸੈਗਮੈਂਟ ਦੇ ਵਿੱਚ ਅਮਰਵੀਰ ਸਿੰਘ ਜਿਸ ਸ਼ੋਅ ਨੂੰ ਕੰਡਕਟ ਕਰਦੇ ਨੇ, ਪ੍ਰਿੰਸੀਪਲ ਸੁਰਿੰਦਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਹੋਏਗੀ।
ਜੀ।
ਅਸੀਂ ਫਿਰ ਅਗਲੇ ਵੀਕ 'ਚ, ਅਜੇ ਤਾਂ ਇਲੈਕਸ਼ਨ ਬੁਖਾਰ ਹੈ, ਔਰ ਅਸੀਂ ਇਹ ਵੀ ਦੱਸ ਦਈਏ, ਹਾਲਾਂਕਿ ਜਿਵੇਂ ਮੈਂ ਅਕਸਰ ਪਹਿਲਾਂ ਵੀ ਇਸ ਤੋਂ ਕਿਹਾ ਕਿ ਸਾਡੀ ਡੈਸਟਨੀ ਜਾਂ ਹੋਣੀ, ਚੋਣਾਂ 'ਚ ਕੌਣ ਜਿੱਤਦਾ, ਕੌਣ ਹਾਰਦਾ ਜਾਂ ਇਹਨਾਂ ਦਾ ਕੀ ਸਾਡੇ ਲਈ ਕੋਈ ਅਹਿਮੀਅਤ ਵਾਲੀ ਗੱਲ ਨਹੀਂ ਰੱਖਦੀ, ਕਿਉਂਕਿ ਅਸੀਂ ਤਾਂ ਇਸ ਕਨਕਲੂਜਨ ਤੇ ਪਹੁੰਚੇ ਹੋਏ ਹਾਂ ਔਰ ਆਲਮੋਸਟ ਬੱਤੀ ਤੇਤੀ ਸਾਲ ਪਹਿਲਾਂ ਜੂਨ ਚੁਰਾਸੀ ਦੇ ਪਹਿਲੇ ਹਫਤੇ ਹੀ ਜਿਹੜਾ ਉਹ ਫਾਈਨਲ ਵਾਟਰਸ਼ੈਡ, ਜਿਹੜੀ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ 'ਚ ਪਏ, Khalistan ਦੀ ਨੀਂਹ ਰੱਖੀ ਜਾਵੇਗੀ।
ਨਹੀਂ ਰੱਖੀ ਜਾਏਗੀ ਜੀ।
ਸੋ ਜ਼ਾਹਰ ਹੈ ਵੀ ਸਾਡੇ ਲਈ ਤਾਂ ਹਰ ਗੱਲ ਦਾ ਫੋਕਸ ਜਿਹੜਾ ਹੈ ਉਹ ਉਸ ਦੇ ਨਾਲ ਹੀ ਜੁੜਿਆ ਹੈ ਔਰ ਉਹਦੇ ਨਾਲ ਹੀ ਤਬਦੀਲੀ ਜੁੜੀ ਹੋਈ ਹੈ। ਔਰ ਹਾਲਾਂਕਿ Punjab ਦੇ ਵਿੱਚ ਕੀ ਤਬਦੀਲੀ ਹੁੰਦੀ ਹੈ, ਕਿਵੇਂ ਹੁੰਦੀ ਹੈ, ਇਸ ਬਾਰੇ ਕੱਲ੍ਹ ਮੇਰੀ Punjab 'ਚ ਕਿਸੇ ਅਹਿਮ ਸੱਜਣ ਨਾਲ ਗੱਲ ਹੋ ਰਹੀ ਸੀ। ਸੋ ਉਹ ਬੜੇ ਹੋਪਫੁਲ ਸੀ ਕਿ ਜੀ ਜੇ ਆਮ ਆਦਮੀ ਪਾਰਟੀ ਦੇ ਨਾਲ ਉਹ ਸਿੰਪਥਾਈਜ਼ ਕਰਦੇ ਨੇ ਕਿ ਉਹ ਆਉਣਗੇ, ਇਹਨਾਂ ਦਾ ਜਿਹੜਾ ਇਹਨਾਂ ਤੋਂ ਜਾਨ ਛੁੱਟੇਗੀ, ਇਹ ਤਬਦੀਲੀ ਹੋਏਗੀ, ਉਹ ਹੋਏਗੀ।
ਜੀ।
ਤੇ ਮੈਂ ਉਹਨਾਂ ਨੂੰ ਹਲਕੇ ਅੰਦਾਜ਼ ਦੇ ਵਿੱਚ ਲਾਫਿੰਗ 'ਚ ਕਿਹਾ, ਮੈਂ ਕਿਹਾ ਜੀ ਵੈਸੇ ਤੁਹਾਨੂੰ ਲੱਗਦਾ ਵੀ Punjab ਨੂੰ Punjab ਦੀ ਸਰਕਾਰ ਚਲਾਉਂਦੀ ਹੈ, ਕੋਈ ਵੀ ਬਣ ਜਾਏ, ਅਮਰਿੰਦਰ ਬਣ ਜਾਏ, ਬਾਦਲ ਹੈ, ਜਾਂ ਹੁਣ ਅਮਰਿੰਦਰ ਨੇ ਵੀ ਇੱਕ ਨਵੀਂ ਸ਼ੇਰਵਾਨੀ ਸਵਾਈ, ਵੈਸੇ ਐਤਕੀ ਪਿਛਲੀ ਵਾਰ ਦੀ ਤਰ੍ਹਾਂ ਲੱਡੂਆਂ ਦੇ ਆਰਡਰ ਨਹੀਂ ਦਿੱਤੇ, ਟੈਂਟ ਟੁੰਟ ਨਹੀਂ ਲਾਏ। ਮੋਤੀ ਬਾਗ ਜਿਹੜਾ ਮੋਤੀ ਪੈਲਸ ਪਟਿਆਲੇ 'ਚ ਹੈ, ਅੱਜ ਹੀ ਰਿਪੋਰਟਿੰਗ ਸੀ ਕਿ ਵੀ ਕੈਪਟਨ ਸਾਹਿਬ ਤਾਂ ਚੰਡੀਗੜ੍ਹ 'ਚ ਬਹਿ ਕੇ ਨਤੀਜੇ ਦੇਖਣਗੇ ਤੇ ਉੱਥੇ ਦੋ ਚਾਰ ਪਰਨੀਤ ਕੌਰ ਬੀਬੀ ਜੀ ਉਹ ਪਟਿਆਲੇ 'ਚ ਨੇ। ਪਿਛਲੀ ਵਾਰ ਤਾਂ ਉਹਨਾਂ ਨੇ ਪੂਰੇ ਜਿਹੜੇ ਆ ਉਹ ਬੈਂਡ ਵੀ ਔਰ ਲਿਆਂਦੇ ਸੀ ਔਰ ਤੰਬੂ ਵੀ ਲੱਗੇ ਹੋਏ ਸੀ, ਸ਼ੇਰਵਾਨੀਆਂ ਵੀ ਸਵਾਈਆਂ ਦੀਆਂ ਸਵਾਈਆਂ ਰਹਿ ਗਈਆਂ। ਹੁਣ ਐਤਕੀ ਕਿਉਂਕਿ ਓਪੀਨੀਅਨ ਪੋਲਸ ਨੇ ਜਿਹੜਾ ਹੈ ਥੋੜ੍ਹਾ ਜਿਹਾ ਇਹਨਾਂ ਨੂੰ ਐਜ ਦਿੱਤਾ ਤੇ ਪਰ ਐਤਕੀ ਉਹ ਪਿਛਲੀ ਵਾਰ ਵਾਲੀ ਗਲਤੀ ਫਿਰ ਉੱਠਦੇ ਨਹੀਂ ਉਹ ਸੁੱਤੇ, ਜਦੋਂ ਕੋਈ ਇਸ ਕਿਸਮ ਦਾ ਵਾਪਰ ਜਾਂਦਾ ਨਾ, ਫਿਰ ਉਹਨਾਂ ਨੂੰ ਲੱਗਦਾ ਵੀ ਇਹ ਕੀ ਹੋ ਗਿਆ।
ਜੀ
ਸੋ ਸਾਡੀ ਤਾਂ ਕੋਈ ਨਾ ਇਹਦੇ 'ਚ ਸੀ, ਅਦਰਵਾਈਜ਼ ਅਸੀਂ ਇਹਨੂੰ ਕੋਈ ਖਾਸ ਫੀਚਰ ਦੇ ਤੌਰ ਤੇ ਕਰਦੇ। T V eighty-four ਸਮੇਂ-ਸਮੇਂ ਅਸੀਂ ਜਿਹੜੀ ਸਾਨੂੰ ਅਹਿਮੀਅਤ ਵਾਲੀ ਗੱਲ ਲੱਗਦੀ ਹੈ, ਪਰ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਕਿਹਾ ਕਿ ਜੀ ਕੱਲ੍ਹ ਦੇ ਜਿਹੜੇ ਨਤੀਜੇ ਨੇ ਇਕੱਲੇ Punjab ਦੇ ਹੀ ਨਹੀਂ, ਓਵਰਆਲ, ਕਿਉਂਕਿ ਜਿਹੜਾ ਸਾਡਾ ਗੋਲ ਵੀ ਹੈ Khalistan ਦਾ, ਔਰ ਓਵਰਆਲ ਜਿਹੜੀ ਨੈਸ਼ਨਲ ਪੋਲਿਟੀ ਇਸ ਵੇਲੇ ਬਣੀ ਹੈ, ਜੋ ਸਿਆਸਤ ਚੱਲ ਰਹੀ ਹੈ, ਉਹਦੇ ਨਾਲ ਉਹਦੇ ਤੇ ਕੀ ਪ੍ਰਭਾਵ ਛੱਡਦੇ ਨੇ, ਜਾਂ Punjab ਦੀ ਚੇਂਜ ਵੀ ਜਿਹੜੀ ਹੈ ਵਕਤੀ ਤੌਰ ਤੇ ਸਹੀ ਕੀ ਕਰਦੀ ਹੈ, ਵੀ ਇਹਦੇ ਤੇ ਸਾਨੂੰ ਜਿਹੜਾ ਹੈ ਉਹ ਉਡੀਕ ਹੈ ਤੁਹਾਡੇ ਵਿਚਾਰਾਂ ਦੀ।
ਜੀ ਜੀ।
ਤੋ ਅਸੀਂ ਅੰਦਾਜ਼ਾ ਲਾਇਆ ਕਿ ਵੀ ਮੰਡੇ ਤੱਕ ਪਹੁੰਚਦੇ ਹਾਂ ਤਾਂ ਕਈ ਕੁਛ ਹੋ ਜਾਣਾ। ਸੋ ਕੱਲ੍ਹ ਅਸੀਂ ਇਸ ਅੱਠ ਤੋਂ ਨੌ ਦੇ ਸਲੋਟ 'ਚ, ਸੱਚੋ ਸੱਚ ਪ੍ਰੋਗਰਾਮ ਤਾਂ ਨਹੀਂ ਹੋਏਗਾ, ਲੇਕਿਨ ਅੱਠ ਤੋਂ ਨੌ ਵਜੇ ਦੇ ਪ੍ਰੋਗਰਾਮ ਦੇ ਵਿੱਚ ਅਮਰਵੀਰ ਸਿੰਘ ਦੇ ਨਾਲ ਇੱਕ ਸਪੈਸ਼ਲ ਜਿਹੜੀ ਡਿਸਕਸ਼ਨ ਹੈ, ਕਿਉਂਕਿ ਉਦੋਂ ਤੱਕ ਆਲਮੋਸਟ ਸਾਰੇ ਨਤੀਜੇ ਵੀ ਆ ਚੁੱਕੇ ਹੋਣਗੇ, ਕਿ ਇਹ ਕਿਵੇਂ ਸਾਊਥ ਏਸ਼ੀਆ ਨੂੰ ਪ੍ਰਭਾਵਿਤ ਕਰੇਗਾ ਜਾਂ ਉੱਥੋਂ ਦੇ ਸੈਟਅਪ ਦੇ ਨਾਲ ਕੀ ਇਸ ਦਾ ਵਾਸਤਾ ਹੈ।
ਜੀ, ਜੀ।
ਅਸੀਂ ਆਪਣੀ ਪੋਜੀਸ਼ਨ ਸਾਡੀ ਕਲੀਅਰ ਹੈ ਕਿ ਸਾਨੂੰ ਇਹਦੇ 'ਚ ਜਿਹੜਾ ਹੈ ਉਹ ਕੋਈ ਵੀ ਹੋਏ, ਉਹ ਸੱਜਣ ਨੂੰ ਮੈਂ ਕਹਿ ਰਿਹਾ ਸੀ, ਮੈਂ ਕਿਹਾ ਜੀ ਜੇ ਸਾਨੂੰ ਵੀ ਇਹ ਕਹਿਣ ਕਿ ਤੁਸੀਂ Punjab ਨੂੰ ਰਨ ਕਰੋ ਅੱਜ ਦੇ ਇਸ ਸੈਟਅਪ 'ਚ, ਤੇ ਅਸੀਂ ਵੀ ਕੋਈ ਤਬਦੀਲੀ ਨਹੀਂ ਕਰ ਸਕਦੇ, ਕਿਉਂਕਿ Punjab ਨੂੰ ਕੋਈ ਪਾਰਟੀ ਜਾਂ ਕੋਈ ਮੁੱਖ ਮੰਤਰੀ ਰਨ ਨਹੀਂ ਕਰਦਾ, Punjab ਨੂੰ ਇੰਟੈਲੀਜੈਂਸ ਏਜੰਸੀਆਂ ਰਨ ਕਰਦੀਆਂ ਨੇ, ਉਹਨਾਂ ਦਾ ਇੱਕ ਪੂਰਾ ਨੈਟਵਰਕ ਹੈ ਔਰ ਕੋਈ ਵੀ ਚੀਜ਼ ਉਹਨਾਂ ਦੇ ਕੰਟਰੋਲ ਤੋਂ ਬਾਹਰ ਨਹੀਂ ਹੈ, ਸਾਰੀ ਚੀਜ਼ ਜਿਹੜੀ ਹੈ ਉਹਨਾਂ ਦੇ ਕੰਟਰੋਲ 'ਚ ਹੀ ਹੈ। ਸੋ ਉੱਥੇ ਕੋਈ ਇਹ ਇਮੈਜਿਨ ਕਰਨਾ ਕਿ ਕੋਈ ਆਏਗਾ, ਕੋਈ ਮੈਜਿਕ ਵੈਂਡ ਹੈ ਕਿਸੇ ਦੇ ਕੋਲ, ਜਾਂ ਔਰ ਜਿਨ੍ਹਾਂ ਤੋਂ ਅਸੀਂ ਆਸ ਲਾਈ ਹੋਈ ਹੈ ਉਹ ਤਾਂ ਪਹਿਲਾਂ ਹੀ ਪਤਾ ਹੈ ਵੀ ਉਹਨਾਂ ਦੇ ਆਪਣੇ ਕੀ ਏਜੰਡੇ ਨੇ ਜਾਂ ਕਿਸ ਕਿਸਮ ਦਾ ਹੈ। ਲੇਕਿਨ ਫਿਰ ਵੀ ਅਸੀਂ ਦਰਸ਼ਕਾਂ ਦੀ ਮੰਗ ਨੂੰ ਮੁੱਖ ਰੱਖਦੇ ਹਾਂ, ਮੇਰੀ ਕੋਈ ਇਹਦੇ ਤੇ ਨਹੀਂ ਸੀ।
ਜੀ
ਅਸੀਂ ਕੱਲ੍ਹ ਜਿਹੜਾ ਅੱਠ ਤੋਂ ਨੌ ਵਾਲੇ 'ਚ ਇਸ ਡਿਸਕਸ਼ਨ ਨੂੰ ਕਰਾਂਗੇ ਔਰ ਉਹਦੇ 'ਚ ਅਸੀਂ ਸਗੋਂ ਕਿਉਂਕਿ ਜਿਹੜੇ ਦਰਸ਼ਕਾਂ ਦੀਆਂ ਵੀ ਭਾਵਨਾਵਾਂ ਨੇ ਜਾਂ ਉਹਨਾਂ ਦੇ ਕਮੈਂਟ ਐਨਾਲਿਸਿਸ ਨੇ, ਅਸੀਂ ਫੇਸਬੁੱਕ ਦੇ ਉੱਤੇ ਉਹ ਵੀ ਲਵਾਂਗੇ। ਸੋ ਤੁਸੀਂ ਟਿਊਨ ਇਨ ਰਹਿਣਾ, ਬੇਸ਼ੱਕ Saturday.
ਟਿਊਨ ਜੀ
Smell of fear in the air. ਹੁਣ ਬੇਸ਼ੱਕ ਨਤੀਜਿਆਂ ਤੋਂ ਬਾਅਦ ਹੋਰ ਕਿੰਨਾ ਫੀਅਰ ਦੀ ਸਮੈਲ ਹਵਾ ਦੇ ਵਿੱਚ ਹੋਏਗੀ, ਪਰ ਅਸੀਂ ਇਹ ਦੇਖਦੇ ਹਾਂ ਕਿ ਜਿੱਥੇ ਇੱਕ ਡਰ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ, ਹਿੰਦੂਤਵਾ ਦੀ ਗੁੰਡਾਗਰਦੀ ਦੇ ਥੱਲੇ ਬਹੁਤ ਸਾਰੀਆਂ ਆਵਾਜ਼ਾਂ ਚੁੱਪ ਨੇ, ਉੱਥੇ ਘੱਟੋ ਘੱਟ ਸਾਊਥ ਦੇ ਵਿੱਚ ਬੈਠੇ ਵੀ ਇੱਧਰਲੇ ਹਿੱਸਿਆਂ 'ਚ ਵੀ ਕੁਛ ਨਾ ਕੁਛ ਬਹਾਦਰ ਕਲਮਾਂ ਨੇ, ਆਵਾਜ਼ਾਂ ਨੇ ਜਿਹੜੀਆਂ ਕਿ ਲਗਾਤਾਰਤਾ ਦੇ ਨਾਲ ਉੱਥੋਂ ਦੇ ਸੱਚ ਨੂੰ ਬਿਆਨ ਕਰਦੀਆਂ।
ਜੀ।
ਔਰ ਉਹਨਾਂ ਦੇ ਵਿੱਚ ਇੱਕ ਮਿਸਟਰ ਕਾਰਤਿਕ ਵੈਂਕਟੇਸ਼ ਨਾਂ ਦੇ ਇਹ ਐਡੀਟਰ ਵੀ ਨੇ, ਫ੍ਰੀਲਾਂਸ ਜਰਨਲਿਸਟ ਵੀ ਨੇ।
ਔਰ ਇਹਨਾਂ ਦਾ ਇੱਕ ਆਰਟੀਕਲ ਰਾਈਟ ਅਪ ਜਿਹੜਾ ਓਪੀਨੀਅਨ ਪੇਜ ਦੇ ਉੱਤੇ ਇਸੇ ਹੀ smell of fear in the air। ਔਰ ਜਿਵੇਂ ਬਹੁਤ ਵਾਰੀ ਤੁਸੀਂ ਕੱਲੀ ਕੱਲੀ ਘਟਨਾ ਕਿਸੇ ਨੂੰ ਦੇਖਦੇ ਹੋ ਤਾਂ ਤੁਹਾਨੂੰ ਉਹ ਡਿਫਰੈਂਟ ਲੱਗਦਾ ਹੈ, ਜਦੋਂ ਤੁਸੀਂ ਦੇਖਦੇ ਹੋ ਕਿ ਪੈਟਰਨ ਹੈ ਘਟਨਾਵਾਂ ਦਾ, ਤਾਂ ਫਿਰ ਤੁਹਾਨੂੰ ਲੱਗਦਾ ਵੀ ਇਹਦੇ ਚੋਂ ਮੈਸੇਜ ਕੀ ਜਾ ਰਿਹਾ।
ਜੀ।
ਸੋ ਇਹ ਮੈਂ ਇਸ ਲਈ ਇਸ ਨੂੰ ਪਿਕ ਕੀਤਾ ਹੈ ਇਹ ਦੱਸਣ ਦੇ ਲਈ ਕਿ ਵੀ ਸਿਰਫ ਅਸੀਂ ਇੱਥੇ ਬੈਠ ਕੇ ਇੱਕ ਖਾਲਿਸਤਾਨੀ ਪਰਸਪੈਕਟਿਵ ਤੋਂ ਹੀ ਨਹੀਂ ਦੇਖਦੇ ਗੱਲ ਨੂੰ ਕਿ ਵੀ ਉਹਦੇ ਨਾਲ ਆਰ ਐਸ ਐਸ ਦਾ ਕੀ ਰੋਲ ਹੈ ਜਾਂ ਕਿਵੇਂ ਇੱਕ ਜਿਵੇਂ ਨਾਜ਼ੀਆਂ ਨੇ ਜਿਹੜੀ ਉਹਨਾਂ ਦੀ ਮੋਡਸ ਆਪਰੈਂਡੀ ਸੀ, ਉਹਨਾਂ ਦੀ ਵਿਉਂਤ ਸੀ, ਲੋਕਾਂ 'ਚ ਖੌਫ ਪੈਦਾ ਕਰਕੇ ਫਿਰ ਉਹਨਾਂ ਨੂੰ ਜਿਹੜਾ ਬਿਲਕੁਲ ਚੁੱਪ ਕਰਾ ਦੇਣਾ ਔਰ ਇੱਕ ਡਰ ਪੈਦਾ ਕਰਨਾ। ਕੋਈ ਇਹ ਨਹੀਂ ਹੁੰਦਾ ਵੀ ਕੋਈ ਕਿਸੇ ਨੇ ਸਾਰਿਆਂ ਨੂੰ ਮਾਰ ਦੇਣਾ ਹੁੰਦਾ। ਹੁਣ ਇਹ ਜੇ ਅਸੀਂ ਤੈਮੂਰ ਦੇ ਜ਼ਮਾਨੇ ਤੋਂ ਗੱਲ ਕਰੀਏ ਜਾਂ ਚੰਗੇਜ਼ ਖਾਨ ਦੀ ਗੱਲ ਕਰੀਏ ਜਾਂ ਹਲਾਕੂ ਦੀ ਕਰੀਏ, ਉਹ ਇਹ ਠੀਕ ਹੈ ਵੀ ਕੁਝ ਥਾਵਾਂ 'ਚੋਂ ਪੂਰੇ ਹੀ ਸਭ ਨੂੰ ਮਾਰ ਦਿੰਦੇ ਸੀ, ਉਹ ਇੱਕ ਖੌਫ ਪੈਦਾ ਕਰ ਦਿੰਦਾ ਸੀ, ਬਾਕੀ ਸਾਰੇ ਜਿਹੜੇ ਨੇ ਉਹ ਬਿਲਕੁਲ ਸੁੱਪ ਹੋ ਕੇ ਬਹਿ ਜਾਂਦੇ ਸੀ।
ਜੀ।
ਖਬਰ ਫੈਲ ਜਾਂਦੀ ਸੀ ਜੀ ਫਲਾਣਾ ਟਾਊਨ ਜਾਂ ਫਲਾਣਾ ਜਿਹੜਾ ਉਹ ਤਹਿ ਤੇਗ ਕਰ ਦਿੱਤਾ ਔਰ ਉਹਨੂੰ ਬਿਲਕੁਲ ਅੱਗ ਲਾ ਦਿੱਤੀ ਹੈ। ਔਰ ਫਿਰ ਇਹਨਾਂ ਨੇ ਜਿਹੜਾ ਚੰਗੇਜ਼ ਖਾਨ ਦੀ ਔਲਾਦ ਨੇ ਇੱਕ ਹੋਰ ਤਰੀਕਾ ਲੱਭਿਆ ਖੌਫਨਾਕ, ਜਿਹਦੇ ਨਾਲ ਲੋਕ ਕਿ ਵੀ ਜਿਨ੍ਹਾਂ ਨੂੰ ਮਾਰਿਆ ਉਹਨਾਂ ਦੀਆਂ ਖੋਪੜੀਆਂ ਦੇ ਮੀਨਾਰ ਚਿਣ ਦਿੰਦੇ ਸੀ ਵੱਡੇ ਵੱਡੇ। ਹੁਣ ਜਦੋਂ ਤੁਸੀਂ ਉਹਦਾ ਉਹਦੇ ਮੀਨਾਰ ਚਿਣਿਆ, ਦਿਨੇ ਵੀ ਤੁਹਾਨੂੰ ਨਜ਼ਰ ਆ ਰਹੇ ਨੇ, ਔਰ ਹੱਡੀਆਂ ਦੇ ਵਿੱਚ ਕੈਲਸ਼ੀਅਮ ਤੇ ਫਾਸਫੋਰਸ ਹੁੰਦੀ ਹੈ, ਤੇ ਹੱਡੀਆਂ ਜਿਹੜੀਆਂ ਨੇ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਚਮਕਦੀਆਂ ਨੇ।
ਜੀ।
ਉਦੋਂ ਕੋਈ ਬਿਜਲੀਆਂ ਤਾਂ ਹੈ ਨਹੀਂ ਸੀ, ਸੂਰਜ ਡੁੱਬਣ ਦੇ ਨਾਲ ਹਨੇਰਾ ਹੋ ਜਾਂਦਾ ਸੀ। ਹੁਣ ਜਿਹੜੇ ਮੀਨਾਰ ਖੜੇ ਕੀਤੇ ਨੇ ਖੋਪੜੀਆਂ ਦੇ ਵੱਡੇ ਵੱਡੇ, ਉਹ ਜਿਹੜੇ ਲੋਕ ਨੇ ਰਾਤ ਨੂੰ ਵੀ ਜਦੋਂ ਦੇਖ ਰਹੇ ਨੇ ਤਾਂ ਉਹਨਾਂ ਨੂੰ ਉਹ ਨਜ਼ਰ ਆ ਰਹੇ ਨੇ। ਸੋ ਇਹ ਖੌਫ ਪੈਦਾ ਕਰਨ ਦੀ ਗੱਲ ਸੀ। ਸੋ ਅਲਟੀਮੇਟਲੀ ਜਿਹੜੀ ਪਾਵਰ ਹੁੰਦੀ ਹੈ, ਪੋਲੀਟੀਕਲ ਪਾਵਰ, ਜਾਂ ਈਵਨ ਅਸੀਂ ਇੱਥੇ ਵੀ ਦੇਖੀਏ ਜੇ ਇਹਨਾਂ ਸੜਕਾਂ ਦੇ ਉੱਤੇ, ਹਾਈਵੇਜ਼ ਦੇ ਉੱਤੇ, ਫਰੀਵੇ ਜਿਹਨੂੰ ਅਮਰੀਕਾ 'ਚ ਕਹਿੰਦੇ ਨੇ, ਜੇ ਪਚਵੰਜਾ ਦੀ ਸਪੀਡ ਤੁਸੀਂ ਰੱਖ ਵੀ ਦਿੱਤੀ, ਜੇ ਕਾਪਸ ਨਾ ਹੋਣ ਜਾਂ ਜਿਹੜੇ ਤੇ ਇੱਥੇ ਦਾ ਕੋਈ ਕੰਟਰੋਲ ਹੀ ਨਾ ਹੋਏ ਲੇਕਿਨ ਤੁਸੀਂ ਦੇਖਦੇ ਹੋ ਜਦੋਂ ਇੱਕ ਗੱਡੀ ਆ ਕੇ ਵਿੱਚ ਹੋ ਜਾਂਦੇ, ਸਭ ਐਨ ਸ਼ਾਂਤ ਦਰਿਆ ਹੋ ਜਾਂਦੇ ਨੇ, ਨਾ ਕੋਈ ਅੱਗੇ ਕੱਟ ਰਿਹਾ ਹੁੰਦਾ ਨਾ ਪਿੱਛੇ, ਸਭ ਬੀਬੇ ਜਾਣੇ ਬਣ ਜਾਂਦੇ ਨੇ ਚਾਰ ਚਫੇਰੇ ਦੇਖ ਕੇ।
ਜੀ। ਜੀ।
So fear, so in the end of the day ਇਹ ਗੱਲ ਕਿਸੇ ਅੰਦਾਜ਼ 'ਚ ਵੀ ਤੁਸੀਂ ਕਹੋ, ਇੱਕ ਪਾਸੇ ਫੀਅਰ ਦੇ ਨਾਲ ਤੁਸੀਂ ਜਿਹੜਾ ਆਪਣਾ ਦਾਬਾ ਬਣਾਇਆ ਹੁੰਦਾ, ਔਰ ਇਹੀ ਆਈਡੀਓਲੋਜੀ ਨਾਜ਼ੀਆਂ ਦੀ ਸੀ, ਇਹੀ ਫਾਸ਼ਿਸਟਾਂ ਦੀ ਸੀ ਮੁਸੋਲਿਨੀ ਦੇ ਥੱਲੇ, ਔਰ ਐਗਜ਼ੈਕਟਲੀ ਉਸੇ ਲਾਈਨ ਦੇ ਉੱਤੇ ਹਿੰਦੂਤਵੀਆਂ ਨੇ ਉਸ ਕਿਸਮ ਦਾ ਫੀਅਰ ਜਨਰੇਟ ਕੀਤਾ।
ਜੀ।
ਔਰ ਮੈਂ ਇਸ ਆਰਟੀਕਲ ਦੇ ਕੁਝ ਹਿੱਸੇ ਨੂੰ ਜਿਹੜਾ ਮੈਂ ਉਹ ਜ਼ਰੂਰ ਸਾਂਝਾ ਕਰਨਾ ਚਾਹਾਂਗਾ।
What is the connect between the launch of I S R O satellites, the ruckus in Ramjas College, the denial of permission to a film and the unveiling of a statue? ਹੁਣ ਇਹ ਚਾਰ ਘਟਨਾਵਾਂ ਜਿਹੜੀਆਂ ਪਿਛਲੇ ਅੱਠਾਂ ਦਸਾਂ ਦਿਨਾਂ 'ਚ ਹੋਈਆਂ, ਉਸ ਨੂੰ ਉਹਨਾਂ ਇਕੱਠਾ ਹੀ ਕਿਹਾ ਕਿ ਵੀ ਜਿਹੜੇ ਹੁਣ I S R O ਨੇ ਬੜਾ ਰੌਲਾ ਪਾਇਆ ਜੀ ਕਿ ਇੱਕ ਸੌ ਚਾਰ ਸੈਟੇਲਾਈਟ ਇੱਕੋ ਵੇਲੇ I S R O ਨੇ, ਜਿਹੜਾ ਪ੍ਰੋਗਰਾਮ ਫਿਫਟੀਜ਼ ਦੇ ਵਿੱਚ ਨਹਿਰੂ ਨੇ ਭਾਬਾ ਔਰ ਦੂਜੇ ਇੰਸਟੀਚਿਊਟ 'ਚ ਖੜਾ ਕੀਤਾ ਕਿ ਵੀ ਇੱਕੋ ਵੇਲੇ ਇੱਕ ਸੌ ਚਾਰ ਇੰਸਟੀਚਿਊਟ ਜਿਹੜੇ, ਇੱਕ ਸੌ ਚਾਰ ਸੈਟੇਲਾਈਟ ਜਿਹੜੇ ਨੇ, ਉਹ ਉਹਨਾਂ ਨੇ ਭੇਜੇ ਨੇ।
ਜੀ
ਔਰ ਈਵਨ ਅਮਰੀਕਾ 'ਚ ਵੀ ਕਿਸੇ ਨੇ ਰਿਐਕਸ਼ਨ ਕੀਤਾ, ਵਾਓ, ਔਰ ਉਹਨਾਂ ਨੇ ਕਿਹਾ ਜੀ ਰਿਕਾਰਡ ਹੈ, ਈਵਨ ਅਮਰੀਕਾ ਵੀ ਨਹੀਂ ਭੇਜ ਸਕਿਆ। ਹਾਲਾਂ ਉਹ ਕੀ ਹੈ, ਜਿਵੇਂ ਤੁਸੀਂ ਉਹ ਹਵਾਈ ਚਲਾਉਂਦੇ ਹੋ, ਉਹ ਇਸ ਕਿਸਮ ਦਾ ਹੀ ਕੰਮ ਹੁੰਦਾ ਹੈ। ਔਰ ਮੈਂ ਕਿਤੇ ਪੜ੍ਹ ਰਿਹਾ ਸੀ ਦੋ ਕੁ ਦਿਨ ਪਹਿਲਾਂ ਕਿ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਰਾਕੇਟ ਦਾ ਇਸਤੇਮਾਲ ਕੀਤਾ ਐਜ਼ ਏ ਵੈਪਨ, ਉਹ ਟੀਪੂ ਸੁਲਤਾਨ ਨੇ ਕੀਤਾ। ਹੁਣ ਟੀਪੂ ਸੁਲਤਾਨ, ਜਿਹਨੂੰ ਟਾਈਗਰ ਆਫ ਮਾਇਸੂਰ ਕਹਿੰਦੇ ਨੇ, ਹੁਣ ਹਿੰਦੂ ਤੋਂ ਵੀ ਉਹਦੇ ਨੂੰ ਵੀ ਡਿਨਾਈ ਕਰ ਦਿੰਦੇ ਨੇ ਜੀ ਉਹਨੇ ਮੰਦਰ ਤੋੜਤੇ ਸੀ, ਉਹਨੇ ਮੋਸਟ ਟੋਲਰੈਂਟ, ਮੋਸਟ ਬਹਾਦਰ ਬੰਦਾ, ਲੜਦਾ ਹੋਇਆ ਮਰਿਆ ਔਰ ਉਹਦੀ ਆਰਮਰੀ ਦੇ ਵਿੱਚ ਇਸ ਕਿਸਮ ਦੇ ਸੀ।
ਜੀ
ਔਰ ਰਾਕੇਟ ਉਹਨੇ ਜਿਹੜੀ ਇੱਕ ਲੜਾਈ 'ਚ ਅੰਗਰੇਜ਼ਾਂ ਨੂੰ ਵੀ ਸ਼ਿਕਸਤ ਦਿੱਤੀ ਸੀ ਇਨਫੈਕਟ ਬੇਸ਼ੱਕ, ਔਰ ਉਸ ਪੀਰੀਅਡ ਦੇ ਵਿੱਚ ਵੀ ਦੋ ਕਿਲੋਮੀਟਰ ਤੱਕ ਮਾਰ ਕਰਨ ਵਾਲੇ ਰਾਕੇਟ। ਹੁਣ ਰਾਕੇਟ ਕੋਈ ਜਦੋਂ ਅਸੀਂ ਕਹਿੰਦੇ ਹਾਂ, ਹੁਣ ਜਿਵੇਂ ਉਹ ਬੋਤਲ 'ਚ ਪਾ ਕੇ ਹਵਾਈਆਂ ਦੀਵਾਲੀ ਤੇ ਚਲਾਉਣ ਵਾਲਾ ਕੰਮ ਹੁੰਦਾ ਸੀ, ਉਹ ਵੀ ਰਾਕੇਟ ਹੈ, ਕਿਉਂਕਿ ਗੱਲ ਤਾਂ ਇਹ ਹੈ ਵੀ ਕੋਈ ਚੀਜ਼ ਤੁਹਾਨੂੰ ਸਟਰੈਂਥ ਨਾਲ ਉੱਪਰ ਸੁੱਟਦੀ ਹੈ ਔਰ ਉਹ ਕਿੰਨੀ ਦੂਰ ਤੱਕ ਜਾਂਦੀ ਹੈ, ਕੀ ਡੈਮੇਜ ਕਰਦੀ ਹੈ।
ਜੀ
ਔਰ ਜਿਹੜੀ ਸਤਾਰਾਂ ਸੌ ਅੱਸੀ ਦੇ ਵਿੱਚ ਇੱਕ ਜੰਗ ਜਿਹਦੇ ਵਿੱਚ ਉਹਨੇ ਡਿਫੀਟ ਕੀਤਾ ਅੰਗਰੇਜ਼ਾਂ ਨੂੰ, ਇਨਫੈਕਟ ਇਸ ਕਿਸਮ ਦਾ ਇੱਕ ਰਾਕੇਟ ਜਿਹੜੀ ਉਹਨਾਂ ਦਾ ਜਿਹਦੇ ਵਿੱਚ ਬਰੂਦ ਸੀ ਰੱਖਿਆ ਹੋਇਆ, ਉਹਨੂੰ ਆ ਕੇ ਲੱਗਾ ਔਰ ਉਹਨੇ ਕਰ ਦਿੱਤਾ। ਸੋ ਕੁੱਲ ਮਿਲਾ ਕੇ ਹੁਣ ਅੱਜ ਇਹ ਕਹੋ ਜੀ ਅਸੀਂ ਇੱਕ ਸੌ ਚਾਰ ਸੈਟਰ, ਉਹ ਹੈ ਉਵੇਂ ਹੀ ਹੈ ਜਿਵੇਂ ਹਵਾਈ ਛੱਡੀ ਹੈ।
ਜੀ
ਲੇਕਿਨ ਇਹਦੀ ਟਾਈਮਿੰਗ ਦੀ ਇਹ ਗੱਲ ਕਰ ਰਿਹਾ ਹੈ ਜਿਹੜਾ ਮਿਸਟਰ ਕਾਰਤਿਕ ਹੈ ਕਿ ਇਕੱਠੇ ਇੱਕ ਸੌ ਚਾਰ ਸੈਟੇਲਾਈਟ ਛੱਡਣੇ, ਰਕਸ ਇਨ ਰਾਮਜਸ ਕਾਲਜ, ਜਿਹੜੀ ਸਾਰੀ ਡਿਬੇਟ ਹੈ ਰਾਮਜਸ ਕਾਲਜ, ਜਿਵੇਂ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨੇ ਜਾ ਕੇ ਡੱਕਿਆ, ਉੱਥੇ ਮਾਰ ਕੁਟਾਈ ਕੀਤੀ, ਫਿਰ ਕਿਵੇਂ ਗੁਰਮੇਹਰ ਕੌਰ ਨੇ ਇਹਦੇ ਤੇ ਸਟੈਂਡ ਲਿਆ ਔਰ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨੇ ਜਵਾਬੀ ਪ੍ਰੋਟੈਸਟ ਕੀਤਾ ਔਰ ਇਹ ਸਾਰਾ ਕਰ ਕਰਾ ਕੇ ਉਹ ਕੀ ਬਣ ਗਿਆ, ਇਹ ਸਾਰਾ ਇੱਕ ਰਕਸ ਇੱਕ ਕ੍ਰੀਏਟ ਹੋਇਆ ਇਹਦੇ ਤੇ।
ਜੀ।
Denial of permission to a film, ਇੱਕ ਫਿਲਮ ਜਿਹੜੀ ਹੈ ਉਹਦੇ ਚ ਮੇਰੀ ਕੋਈ ਬਹੁਤੀ ਦਿਲਚਸਪੀ ਤਾਂ ਨਹੀਂ ਹੈ, ਲਿਪਸਟਿਕ ਅੰਡਰ ਦਾ ਬੁਰਕਾ ਸ਼ਾਇਦ ਇਹ ਹੈ, ਕਾਫੀ ਉਹਨੂੰ ਇੱਕ ਦੋ ਅਵਾਰਡ ਲਈ ਵੀ ਨੋਮੀਨੇਟ ਹੋਈ, ਪਰ ਉੱਥੇ ਭਾਰਤ 'ਚ ਜਿੱਥੇ ਬਾਕੀ ਸਭ ਥੀਮ ਚੱਲ ਰਹੇ ਨੇ ਔਰ ਇਸ 'ਚ ਮੁਸਲਮਾਨ ਕਰੈਕਟਰਸ ਦੇ ਨਾਲ ਜੁੜੀ ਹੋਈ, ਹੋ ਸਕਦਾ ਮੁਸਲਮਾਨ ਵੀ ਓਬਜੈਕਟ ਕਰਦੇ, ਉਸ ਕਿਸਮ ਦੇ ਉਹਦੇ 'ਚ ਹੁੰਦਾ। ਲੇਕਿਨ ਇਹਨਾਂ ਦਾ ਮੋਰ ਇਹ ਹੈ ਵੀ ਇਹ ਕੋਈ ਵੀ ਚੀਜ਼ ਜਿਹੜੀ ਕਿ ਦੂਸਰੇ ਪਾਸੇ ਨਾਲ ਸੰਬੰਧਿਤ ਹੈ, ਇਹਨਾਂ ਨੇ ਉੱਠਣ ਉਹਦੇ ਤੇ ਉਹਨਾਂ ਨੇ ਪਾਬੰਦੀ ਲਾ ਦਿੱਤੀ ਜਾਂ ਉਹਨੂੰ ਪਰਮਿਸ਼ਨ ਹੀ ਨਹੀਂ ਦਿੱਤੀ।
ਜੀ।
ਔਰ ਚੌਥਾ ਇੱਕ ਸਟੈਚੂ ਆਦਿ ਯੋਗੀ ਦਾ। ਹੁਣ ਤਾਮਿਲਨਾਡੂ 'ਚ ਜਿਵੇਂ ਜੈਲਲਿਤਾ ਨੂੰ ਇਹਨਾਂ ਨੇ ਮਾਰਿਆ ਜਾਂ ਉਹ ਮਰੀ, ਉਸ ਤੋਂ ਬਾਅਦ ਕਿਵੇਂ ਉਹ ਗੱਦੀ ਦੀ ਜਿਹੜੀ ਲੜਾਈ ਸੀ ਉਹਦੇ 'ਚ ਇਹਨਾਂ ਨੇ ਸਾਥ ਕਿਸੇ ਹੋਰ ਦਾ ਦਿੱਤਾ, ਫਿਰ ਅਲਟੀਮੇਟਲੀ ਕੋਈ ਹੋਰ ਆ ਗਿਆ। ਹੁਣ ਇਹ ਤਾਮਿਲਨਾਡੂ 'ਚ ਆਪਣੇ ਪੈਰ ਪਸਾਰ ਰਹੇ, ਉਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਤਾਮਿਲਨਾਡੂ 'ਚ ਅਦਿੱਤਿਆ ਯੋਗੀ, ਕਿਉਂਕਿ ਤਮਿਲ ਜਿਹੜੇ ਨੇ ਉਹ ਸ਼ਿਵਜੀ ਨੂੰ ਮੰਨਦੇ ਨੇ, ਔਰ ਇਹ ਜੇ ਜੇ ਤੁਸੀਂ ਕਦੇ ਸ਼ਿਵਜੀ ਦਾ ਦੀ ਦੇਖੋ ਪੇਂਟਿੰਗ ਜਾਂ ਉਹਨਾਂ ਦਾ ਬੁੱਤ ਜਾਂ ਦੂਜਾ, ਸ਼ਿਵਜੀ ਕਾਲਾ ਹੈ ਬਿਲਕੁਲ, ਔਰ ਗਲ 'ਚ ਵੀ ਉਹਨਾਂ ਦੇ ਕਾਲਾ ਨਾਗ ਹੀ ਹੁੰਦਾ।
ਜੀ।
ਔਰ ਐਸਾ ਕਿਹਾ ਜਾਂਦਾ ਹੈ ਕਿ ਵੀ ਈਵਨ ਜਦੋਂ ਐਰੀਅਨ ਆਏ, ਉਹਨਾਂ ਦਾ ਕੋਈ ਦੇਵਤਾ ਸ਼ਿਵ ਨਹੀਂ ਸੀ, ਸ਼ਿਵ ਜੀ ਦਲਿਤਾਂ ਦਾ, ਜਿਹੜੇ ਪਹਿਲੇ ਦਰਾਵਿੜ ਸੀ ਇੰਡਸ ਵੈਲੀ ਦੇ ਵਿੱਚ, ਉਹਨਾਂ ਦਾ ਦੇਵਤਾ ਸੀ ਔਰ ਉਹ ਸ਼ਿਵ ਦੇ ਪੁਜਾਰੀ ਨੇ। ਉੱਥੇ ਉਹ ਜਿਹੜਾ ਆਦਿ ਯੋਗੀ ਆ ਉਹਨੂੰ ਸ਼ਿਵ ਦੀ ਮੈਨੀਫੈਸਟੇਸ਼ਨ ਕਹਿੰਦੇ ਨੇ। ਔਰ ਮੋਦੀ ਜਿਹੜਾ ਹੈ, ਕਿਉਂਕਿ ਹੁਣ ਸਾਊਥ 'ਚ ਆਪਣੇ ਪੈਰ ਪਸਾਰਨਾ ਚਾਹੁੰਦੇ ਨੇ, ਤਾਮਿਲਨਾਡੂ 'ਚ ਖਾਸ ਤੌਰ ਤੇ, ਮੋਦੀ ਨੇ ਜਾ ਕੇ ਇੱਕ ਵੱਡਾ ਸਟੈਚੂ ਜਿਹੜਾ ਹੈ ਸਾਰੇ ਐਨਵਾਇਰਮੈਂਟ ਦੇ ਲਾਅ ਫਲਾਊਟ ਕਰਕੇ ਉਹਦਾ ਆਦਿ ਯੋਗੀ ਸ਼ਿਵ ਦਾ ਜਿਹੜਾ ਹੈ ਉਹਨੂੰ ਅਨਵੇਲ ਕੀਤਾ। ਹੁਣ ਉਹਨਾਂ ਨੇ ਕਿਹਾ ਵੀ ਇਹ ਚਾਰੋਂ ਹੀ ਘਟਨਾਵਾਂ ਦਾ ਆਪਸ 'ਚ ਕੀ ਸੰਬੰਧ ਹੈ?
ਜੀ।
ਗੱਲ ਅਲਟੀਮੇਟਲੀ ਫੀਅਰ ਵੱਲੋਂ ਜਾਂਦੀ ਹੈ। These recent events reveal the layers of fear and insecurity that lie at the heart of the government's decision making and political calculations. ਕਿ ਇਹ ਹੈ ਕਿ ਸਰਕਾਰ ਦੇ ਅੰਦਰ ਜਿਹੜਾ ਡਰ ਹੈ, ਉਹਨਾਂ ਦੀਆਂ ਪੋਲੀਟੀਕਲ ਜੇ ਤੁਸੀਂ ਕੈਲਕੂਲੇਸ਼ਨਸ ਦੇਖੋ ਔਰ ਡਿਸੀਜਨ ਮੇਕਿੰਗ ਦੇਖੋ ਤੇ ਚਾਰੋਂ ਚੀਜ਼ਾਂ ਉਹਦੇ ਨਾਲ ਜੁੜਦੀਆਂ ਨੇ। A concatenation of events in the recent past has cast an unredeeming light on the ruling dispensation at the center and also covets the hearts and minds of the nation's populace. ਮੈਂ ਆਲਰੇਡੀ ਦੱਸ ਹੀ ਦਿੱਤਾ ਹੈ। The good things first. I S R O sent sent up one hundred four satellites into space, a world record. Even if it were not a world record, it is still a monumental achievement. That the great leader attempted to make political capital out of it could be overlooked, given that it was election time in the crucial state of Uttar Pradesh and everything is fair uh, game at the election time. ਉਹਨੇ ਕਿਹਾ ਜੀ ਇਹ ਗ੍ਰੇਟ ਲੀਡਰ, ਉਹਦੇ ਤੇ ਤਨਜ਼ ਕਸ ਕੱਸ ਰਿਹਾ ਮੋਦੀ ਤੇ ਕਿ ਜੀ ਇਹ ਹੁਣ ਉਹਨੇ ਤਾਂ ਨਹੀਂ ਸੈਟੇਲਾਈਟ ਬਣਾਈ, ਪਰ ਉਹਨੇ ਕਿਹਾ ਨਾ ਉਹਨੇ ਸਾਇੰਟਿਸਟਾਂ ਨੂੰ ਕ੍ਰੈਡਿਟ ਦਿੱਤਾ, ਨਾ ਉਹਨੇ ਨਹਿਰੂ ਨੂੰ ਜਿਹਦੇ ਜਿਹਨੇ ਕਿ ਉਹ ਸਾਰੀ ਇੰਸਟੀਚਿਊਟ ਫਾਊਂਡ ਕੀਤੀ, ਉਹ ਇਲੈਕਸ਼ਨ ਟਾਈਮ ਤੋਂ ਉਹਨੇ ਸਾਰਾ ਕ੍ਰੈਡਿਟ ਆਪਣੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ।
ਜੀ।
If anything, one could commend the great leader for political astuteness while simultaneously bemoaning the fact that Rahul Gandhi didn't think about publicizing the fact that his great grandfather Jawaharlal Nehru actually laid the foundation for India's space program in nineteen sixty-two. ਇਹ ਨੇ ਵੀ ਮੋਦੀ ਤੇ ਹੀ ਤਨਜ਼ ਕੀਤੀ ਹੈ ਕਿ ਵੀ ਤੂੰ ਵੈਸੇ ਰਾਹੁਲ ਦੇ ਖਿਲਾਫ ਇੰਨਾ ਕੁਝ ਕਹਿ ਰਿਹਾ ਹੈ, ਇਹ ਵੀ ਕ੍ਰੈਡਿਟ ਦੇ ਦੇ ਕਿ ਉਹਦੇ ਨਾਨੇ ਨੇ ਪ੍ਰੋਗਰਾਮ ਸ਼ੁਰੂ ਕੀਤਾ ਸੀ।
What one cannot overlook is the hogging of the credit for this achievement by the administration. If the Prime Minister chose not to mention Nehru for political reasons, wouldn't it have been be too much to expect that he recognizes the scientists who helmed this project? ਕਿ ਬਈ ਘੱਟੋ ਘੱਟ ਸਾਇੰਸਦਾਨਾਂ ਦਾ ਹੀ ਜ਼ਿਕਰ ਕਰ ਦਿਓ।
ਜੀ।
Couldn't he have ex- exhorted the nation to be scientific in their outlook? None of that. Mere sound bites and machismo rent the air. An inexplicable fear prevents the Prime Minister from sharing credit. ਹੁਣ ਇਹ fear in the air ਦੀ ਗੱਲ ਕਰ ਰਿਹਾ ਕਿ ਵੀ ਉਹ fear ਹੈ ਕਿ ਜਿੱਥੇ ਕਿ ਉਹ ਈਵਨ ਇਸ ਕ੍ਰੈਡਿਟ ਨੂੰ ਵੀ ਜਿੱਥੇ ਡਿਊ ਹੈ, ਉਹਨੂੰ ਦੇਣ ਨੂੰ ਤਿਆਰ ਨਹੀਂ। This news about I S R O was followed up by three revealing news items. All three took place in the same week. There was the fracas at Ramjas College to begin with, when the Akhil Bharatiya Vidyarthi Parishad thought it their right to set the terms of d- discussion in what essentially a private seminar organized by a college department. ਉਹਨੇ ਕਿਹਾ ਜੀ ਇਹ ਰਾਮਜਸ ਕਾਲਜ ਅਸੀਂ ਗੱਲ ਕੀਤੀ ਹੈ ਕਿ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਕਹਿੰਦਾ ਜੀ ਅਸੀਂ ਟਰਮ ਸੈੱਟ ਕਰਨੀਆਂ ਨੇ ਕਿ ਉੱਥੇ ਕੀ ਡਿਸਕਸ ਹੋਏਗਾ।
ਜੀ।
One can understand that A B V P has a different take on nationalism, different views on Kashmir and different views on the role of the armed forces. ਕਿ ਵੀ ਇਹਨਾਂ ਦੇ ਵਿਚਾਰ ਉਹ ਕਸ਼ਮੀਰ ਦਾ ਮੁੱਦਾ ਹੋਏ, ਉਹ ਫੌਜ ਦਾ ਹੋਏ ਔਰ ਸੋ ਕਾਲਡ ਜਿਹੜਾ ਜਿਹਨੂੰ ਨੈਸ਼ਨਲਿਜ਼ਮ ਕਹਿੰਦੇ ਨੇ ਜਾਂ ਰਾਸ਼ਟਰਵਾਦ ਉਹ ਹੋਏ। What one cannot understand is its unwillingness to engage with viewpoints that are radically different. ਕਹਿੰਦੇ ਉਹਨਾਂ ਦੇ ਆਪਣੇ ਵਿਊ ਨੇ, ਮੁਬਾਰਕ, ਪਰ ਉਹ ਜਿਨ੍ਹਾਂ ਦੇ ਵੱਖਰੇ ਵਿਊ ਨੇ ਉਹਨਾਂ ਨੂੰ ਉਹ ਕਿਉਂ ਜਿਹੜਾ ਬੋਦਰ ਕਰ ਰਹੇ ਨੇ ਔਰ ਉਹਨੂੰ ਟੋਲਰੇਟ ਕਰਨ ਨੂੰ ਤਿਆਰ ਕਿਉਂ ਨਹੀਂ ਹੈ?
ਜੀ।
That clamping down on freedom of speech and expression is, one suspects, a tactic that will serve to ensure that the ideological vacuousness that is at the heart of A B V P's views on most matters stays under wraps. Fear of exposure is at the heart of their vandalism. ਉਹਨੇ ਜੋ ਵੈਂਡਲਿਜ਼ਮ ਉਹ ਕਰ ਰਹੇ ਨੇ, ਇਹ ਵੀ ਫੀਅਰ ਐਟ ਜਿਹੜਾ ਉਹਨਾਂ ਦੀ bottom at the bottom of the heart. So third part ਉਹਨਾਂ ਨੇ ਜਿਹੜੀ ਹੈ, the Ramjas College affair was followed closely by denial of permission to a film entitled Lipstick Under My Burqa on what can be at best be called trumped up reasons and at worst be termed as a demonstration of censor board's atavistic mindset. ਇਹ ਮੈਂ ਆਲਰੇਡੀ ਜ਼ਿਕਰ ਕੀਤਾ ਹੈ ਤੇ ਮੈਂ ਡਿਟੇਲਸ ਨਹੀਂ ਜਾਵਾਂਗਾ।
ਜੀ।
ਹੁਣ lastly lastly there was the inauguration of Isha Foundation's one hundred twelve foot statue of Adi Yogi, supposed to be a manifestation of Shiva. ਇਹ ਮੈਂ ਜ਼ਿਕਰ ਕੀਤਾ ਹੀ ਹੈ ਕਿ ਵੀ ਇੱਕ ਸੌ ਬਾਰਾਂ ਫੁੱਟ ਦਾ ਬੁੱਤ ਤਾਮਿਲਨਾਡੂ ਚ ਆਦਿ ਯੋਗੀ ਜਿਹੜਾ ਕਿ ਸ਼ਿਵਾ ਦਾ, on the night of Shivratri. ਹੁਣ ਸ਼ਿਵਰਾਤਰੀ ਦੀ ਰਾਤ ਨੂੰ ਮੋਦੀ ਤਾਮਿਲਨਾਡੂ ਚ ਪਹੁੰਚ ਕੇ ਆਦਿ ਯੋਗੀ ਦਾ ਬੁੱਤ ਲਾਉਂਦਾ।
The statue has come under serious fire from activists who claim environmental violations have been committed and the required permissions not been obtained. ਕਿ ਵੀ ਨਾਲੇ ਤਾਂ ਵਾਤਾਵਰਣ ਦੇ ਨਾਲ ਖਿਲਵਾੜ ਕੀਤਾ ਹੈ, ਉਹਦੇ ਲਈ ਜਿਹੜੀਆਂ ਲੋੜੀਂਦੀ ਇਜਾਜ਼ਤ ਸੀ ਉਹ ਵੀ ਨਹੀਂ ਲਈ।
ਜੀ।
The foundation claims otherwise on the permissions front and chooses to maintain a telling silence on environmental violations. ਕਿ ਜੀ ਫਾਊਂਡੇਸ਼ਨ ਕਹਿੰਦੇ ਨਹੀਂ ਜੀ, ਅਸੀਂ ਪਰਮਿਸ਼ਨ ਲਈ ਹੈ, ਪਰ ਐਨਵਾਇਰਮੈਂਟ ਨੂੰ ਕਿਵੇਂ ਵਾਇਓਲੇਟ ਕੀਤਾ ਹੈ, ਉਹ ਤਾਂ ਸ਼੍ਰੀ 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 ਰਵੀ ਸ਼ੰਕਰ ਜਮਨਾ ਦੇ ਕੰਢੇ, ਜਿਹਦੇ ਚ ਈਵਨ ਅਰਵਿੰਦ ਕੇਜਰੀਵਾਲ ਵੀ ਆਇਆ, ਮੋਦੀ ਵੀ ਆਇਆ, ਉਹਨਾਂ ਧੱਜੀਆਂ ਉਡਾ ਦਿੱਤੀਆਂ ਉਹ ਸਾਰੇ ਐਨਵਾਇਰਮੈਂਟਲ ਲਾਜ਼ ਦੀਆਂ ਔਰ ਦੂਜਿਆਂ ਦੀਆਂ। ਇਹਦਾ ਵੀ ਉਹਨੇ ਜ਼ਿਕਰ ਕੀਤਾ ਹੈ। The foundation claims otherwise on the permission front and chooses to maintain a telling silence on environmental violation. In his speech on the occasion, the great leader, ਇਹ ਹੁਣ ਜਿੱਥੇ ਵੀ ਇਹਨੇ ਕਿਹਾ ਮੋਦੀ ਨੂੰ ਗ੍ਰੇਟ ਲੀਡਰ, ਇਹ ਤਨਜ਼ ਹੈ, spoke of protecting nature and molding human activities in sync with nature. That he couldn't spot the glaring irony was surprising, and yet it was not. ਕਿ ਵੀ ਤੁਸੀਂ ਉੱਥੇ ਖਲੋ ਕੇ ਜਿੱਥੇ ਤੁਸੀਂ ਨੇਚਰ ਨੂੰ ਵਾਇਓਲੇਟ ਕੀਤਾ ਹੈ, ਐਨਵਾਇਰਮੈਂਟਲ ਲਾਜ਼ ਵਾਇਓਲੇਟ ਕੀਤੇ ਨੇ, ਉੱਥੇ ਗ੍ਰੇਟ ਲੀਡਰ ਕਹਿ ਰਿਹਾ ਕਿ ਜੀ ਹਮੇਂ ਪ੍ਰਕਿਰਤੀ ਕੇ ਸਾਥ ਜੀਣਾ ਹੈ।
ਜੀ।
ਉਹਦਾ ਇਹੀ ਸਟਾਈਲ ਹੁੰਦਾ ਹੈ ਕਿ ਜੀ ਅਸੀਂ in sync with the nature, ਔਰ ਤੁਸੀਂ ਪ੍ਰਕਿਰਤੀ ਦਾ ਹੀ ਇਹ ਉਵੇਂ ਹੀ ਹੈ ਕਿ ਅਹਿੰਸਾ ਪਰਮੋ ਧਰਮ, ਹਿੰਸਾ ਨਾਲ ਮਾਰ ਮੁਕਾਓ, ਐਨ ਬੋਧੀਆਂ ਦਾ ਸਫਾਇਆ ਕਰਕੇ ਜਿਹੜਾ ਫਿਰ ਬੁੱਧ ਧਰਮ ਦਾ ਸਲੋਗਨ ਸੀ ਅਹਿੰਸਾ ਪਰਮੋ ਧਰਮ, ਉਹ ਇਹਨਾਂ ਨੇ ਅਡਾਪਟ ਕਰ ਲਿਆ। ਜੀ ਅਸੀਂ ਤਾਂ ਅ, ਅਹਿੰਸਕ ਹੈ, ਅਸੀਂ ਤਾਂ ਯਕੀਨ ਹੀ ਨਹੀਂ ਰੱਖਦੇ ਹਿੰਸਾ 'ਚ।
ਜੀ।
How is one to reconcile the act of uh, ਇਹ ਜਿਹੜਾ part uh, constructing uh, a statue in the middle of farmland with the stated purpose of environmental protection? We environmental protection ਔਰ ਤੁਸੀਂ ਖੇਤਾਂ 'ਚ ਜਾ ਕੇ ਉਹਨੂੰ ਕਰ ਰਹੇ ਹੋ। ਫਿਰ ਉਹਨਾਂ ਨੇ ਕਿਹਾ ਕਿ ਜੀ ਇਹ ਵਰਲਡ ਕਲਚਰ ਉੱਥੇ ਫੈਸਟੀਵਲ ਜੋ ਗੁਰੂਡਮ ਇਹ ਈਸ਼ ਫਾਊਂਡੇਸ਼ਨ ਵਾਲੇ ਕੰਪੀਟੀਸ਼ਨ 'ਚ ਨੇ, ਉਹਦੇ ਨਾਲ ਵੀ, ਰਾਮਦੇਵ ਨਾਲ ਵੀ, ਤੇ ਮੋਦੀ ਨੂੰ ਵੀ ਹੁਣ ਚਾਹੀਦਾ ਹੈ ਕਿ ਵੀ ਰਾਮਦੇਵ ਤਾਂ ਉਹ ਕਿਸੇ ਨੇ ਹਰਿਆਣਾ ਅਸੈਂਬਲੀ 'ਚ ਕਿਹਾ, ਕਹਿੰਦਾ ਜੀ ਆਪ ਉਸੇ ਸਵਾਮੀ ਰਾਮਦੇਵ ਮਤ ਕਹੋ, ਉਹ ਸੇਠ ਰਾਮਦੇਵ ਹੈ, ਸੇਠ ਸਾਰਾ ਪਿਆ। ਉਹ ਹਰਿਆਣੇ 'ਚ ਵੀ ਕੱਲ ਅਸੈਂਬਲੀ 'ਚ ਇਹਦੇ ਤੇ ਪੂਰਾ ਰੌਲਾ ਪਿਆ। ਹੁਣ ਹਰਿਆਣੇ ਦੀ ਬੜੀ ਕੀਮਤੀ ਥਾਂ ਹੈ ਮੋਰਨੀ ਹਿਲਸ, ਸੈਂਕੜਿਆਂ ਏਕੜ ਜ਼ਮੀਨ ਜਿਹੜੀ ਹੈ ਪਤੰਜਲੀ ਦੀ ਉੱਥੇ ਬਣੇਗੀ ਜੀ ਫਾਰਮੇਸੀ, ਦਵਾਈਆਂ, ਕੁਦਰਤ, ਇਹ ਉਹ।
ਜੀ।
ਤਾਂ ਉਹਨੇ ਕਿਹਾ ਜੀ ਬਾਬਾ ਰਾਮਦੇਵ, ਕਹਿੰਦਾ ਬਾਬਾ ਬੂਬਾ ਕੋਈ ਨਹੀਂ, ਹੁਣ ਕਹੋ ਸੇਠ ਰਾਮਦੇਵ।
ਸੇਠ ਰਾਮਦੇਵ।
ਤੇ ਇਹ ਉਹਨੇ ਕਿਹਾ ਕਿ ਵੀ ਸੇਠ ਰਾਮਦੇਵ ਹੁਣ ਇਹਨਾਂ ਦੇ ਕੋਲ ਬਹੁਤਾ ਉਹ ਆਪਣਾ ਸੇਠ ਬਣ ਗਿਆ, ਤੇ ਹੁਣ ਮੋਦੀ ਨੂੰ ਵੀ ਜਿਹੜਾ ਉਹਨੂੰ ਵੀ ਗੁਰੂਡਮ ਚਾਹੀਦਾ। To pull ahead of other competitors in the Gurudam sphere, another guru had convened a World Cultural Festival in April last year, Shri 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 Ravi Shankar, It too involved much environmental abuse and was attended by a galaxy of celebrities. This event was perhaps to catch up for the foundation. This event was therefore an attempt at claiming market share and prompted by the fear of losing it. ਉਹਨਾਂ ਨੇ ਕਿਹਾ ਜੀ ਇਹ fear factor ਹੈ, fear in the air. ਇਹ ਸਭ fear ਦੇ ਥੱਲੇ ਹੋ ਰਿਹਾ।
ਜੀ
ਔਰ conclusion 'ਚ ਉਹਨਾਂ ਨੇ ਕਿਹਾ that the Prime Minister chose to grace this event too was largely born out of the fear too. ਕਹਿੰਦੇ ਜੀ ਹੁਣ ਜਿਹੜੇ ਮੋਦੀ ਉੱਥੇ ਅਨਵੇਲ ਕਰਨ ਪਹੁੰਚ ਗਿਆ ਅਦਿੱਤਿਆ ਦਾ ਅ, ਜਿਹੜਾ statue, how could he be seen to have supported one guru and not another? ਹੁਣ ਮੋਦੀ ਨੂੰ ਵੀ ਹੈ ਜੀ ਇੱਕ ਗੁਰੂ ਨੂੰ ਸਪੋਰਟ ਕੀਤਾ ਹੈ, ਰਾਮਦੇਵ ਨੂੰ ਕੀਤਾ। ਵੈਸੇ ਮੁਰਾਰੀ ਬਾਪੂ ਦਾ ਵੀ ਬੜਾ ਵੱਡਾ ਸਪੋਰਟਰ ਸੀ, ਹੁਣ ਉਹ ਬੈਠਾ ਹੈ ਜੇਲ੍ਹ 'ਚ, ਇਹਨਾਂ ਦਾ ਦਾਅ ਨਹੀਂ ਲੱਗਦਾ। ਜਿਵੇਂ ਉਹ ਸਾਧਵੀ ਪ੍ਰਗਿਆ ਬਾਹਰ ਆ ਗਈ, ਅਸੀਮਾਨੰਦ ਆ ਗਿਆ, ਸੁਪਰੀਮ ਕੋਰਟ ਦੇ ਜੱਜ ਕੋ ਕੱਬੇ ਇੱਕ ਦੋ ਨੂੰ ਲੱਗਿਆ, ਉਹ ਜ਼ਮਾਨਤ ਨਹੀਂ ਉਹਦੀ ਹੋਣ ਦਿੰਦੇ, ਉਹਦੇ ਖਿਲਾਫ ਵੀ ਕੁਝ ਨਹੀਂ ਹੋਣਾ।
ਜੀ
ਇਹਦਾ ਗੁਰੂ ਪਹਿਲਾਂ ਉੱਥੋਂ ਹੀ ਸ਼ੁਰੂ ਹੋਇਆ ਹੈ। ਫਰਾਡ ਦਾ ਗੁਰੂ ਵੀ ਫਰਾਡ ਤੇ ਚੇਲਾ ਵੀ ਫਰਾਡ। ਜਿਵੇਂ ਪੰਜਾਬੀ 'ਚ ਕਹਿੰਦੇ ਨੇ, ਗੁਰੂ ਜਿਨ੍ਹਾਂ ਦੇ ਉੱਡਣੇ ਚੇਲੇ ਜਾਣ ਛੜੱਪ, ਹੈਂ, ਇਹ ਛੜੱਪੇ ਮਾਰਦੇ ਜਾਂਦੇ ਨੇ। ਇਹ ਉਹਦਾ ਇਹ ਉਹਦਾ ਹੀ ਚੇਲਾ ਹੈ ਮੁਰਾਰੀ ਗੁਰੂ ਦਾ ਮੋਦੀ।
ਜੀ
All the gurus and chelas would have to be pressed into action in months before the next election. ਇਹ ਹੈ ਅਸਲੀ ਜਿਹੜਾ ਫੀਅਰ ਫੈਕਟਰ ਕਿੱਧਰ ਨੂੰ ਲੀਡ ਕਰ ਰਿਹਾ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ 'ਚ ਸਾਰੇ ਗੁਰੂ ਚੇਲੇ ਜਿਹੜੇ ਨੇ ਉਹ ਇਨਵੋਲਵ ਕਰ ਰਹੇ। Equally, it was fear of losing the title of Hindu Hridaya Samrat. ਉਹਨਾਂ ਨੇ ਕਿਹਾ ਜੀ ਇਹ ਜਦੋਂ ਮੋਦੀ ਨੂੰ ਬਣਾਇਆ ਹੈ, ਤਾਂ ਟਾਈਟਲ ਦਿੱਤਾ ਹਿੰਦੂਆਂ ਨੇ ਕਿ ਹਿੰਦੂਆਂ ਦੇ ਦਿਲਾਂ ਦੇ ਬਾਦਸ਼ਾਹ, ਹਿੰਦੂ ਹਿਰਦੇ ਸਮਾਰਟ। ਤੇ ਜੇ ਹੁਣ ਇਹ ਅਨਵੇਲ ਨਾ ਕਰੇਗਾ, ਧਮਕੀਆਂ ਨਾ ਦੇਗਾ ਦੂਜਿਆਂ ਨੂੰ, ਹਿੰਦੂ ਹਿਰਦੇ ਸਮਾਰਟ ਕਿੱਥੋਂ ਹੋ ਗਿਆ?
ਜੀ।
An event with Shiva at its heart had to involve the Prime Minister, given that Swami Ramdev is proving to be more than a handful and is no longer willing to play the role of Sarkari Sant. Other replacements have to be found on the double. ਉਹਨੇ ਕਿਹਾ ਜੀ ਹੁਣ ਲੱਭਣੇ ਪੈਣੇ ਨੇ। ਉਹ ਕਹਿੰਦਾ ਮੈਂ ਸੇਠ ਹੋ ਗਿਆ, ਹੁਣ ਨਹੀਂ ਮੈਂ ਤੁਹਾਡਾ, ਹੁਣ ਨਹੀਂ ਮੈਂ ਉਹ ਰਿਹਾ। ਸੋ ਉਹਨੇ ਕਿਹਾ ਜੀ ਹੁਣ that the Adiyogi event was in Tamil Nadu also was fortuitous. It would allow great leader to endear himself with the people of the one big state who have largely resisted the B J P's overtures. ਕਿ ਵੀ ਜਿਹਨੇ ਵੜਨ ਨਹੀਂ ਦਿੱਤਾ ਤਮਿਲਨਾਡੂ ਵਾਲਿਆਂ ਨੇ ਬੀਜੇਪੀ ਨੂੰ। ਔਰ ਅਖੀਰਲਾ, the emperor's new clothes are now being aired in public. ਯਾਦ ਹੈ ਜਦੋਂ ਓਬਾਮਾ ਗਿਆ ਦਿੱਲੀ ਤੇ ਮੋਦੀ ਦਾ ਸੂਟ ਕਿੰਨੇ ਲੱਖ ਦਾ, ਨਰਿੰਦਰ ਮੋਦੀ ਨਰਿੰਦਰ ਮੋਦੀ ਉੱਤੇ ਸਾਰੇ ਲਿਖਿਆ ਸੀ।
ਜੀ।
ਵੀ ਉਹ- ਇਹਨੂੰ ਐ ਵੀ ਤੂੰ ਗਵਾਚ ਜਾਣਾ ਤੂੰ, ਵੀ- ਵੀ ਬੰਦਾ ਤਾਂ ਗਲ 'ਚ ਕਿਸੇ ਤੇ ਫੱਟਾ ਪਾ ਦਿੰਦਾ ਨਾ, ਗਵਾਚੇ ਤਾਂ ਪਤਾ ਲੱਗਿਆ ਕਿ ਵੀ ਇਹ ਉੱਥੇ ਪਹੁੰਚਾ ਦਿਓ। ਸੋ ਇਹ ਵੀ ਉਹਨੇ ਕਿਹਾ ਵੀ ਇਹ ਐਮਪਰਰ ਬਾਦਸ਼ਾਹ ਹੈ, ਹਿੰਦੂ ਹਿਰਦੇ ਸਮਾਰਟ ਹੈ। ਇਹ ਹੁਣ ਜਿਹੜਾ ਸਾਰਾ ਏਅਰ 'ਚ ਹੈ, ਇਹ ਨਵੇਂ ਕੱਪੜੇ ਪਾ ਰਿਹਾ, ਯਾਨੀ ਕਿ ਨਿਊ ਅਵਤਾਰ। The emperor's new clothes are now being aired in public. A nation waits and watches. ਦੇਸ਼ ਜਿਹੜਾ ਹੈ ਉਹ ਦੇਖ ਰਿਹਾ ਹੈ, ਜਿਹੜਾ ਸਾਹ ਰੋਕ ਕੇ।
ਜੀ।
It can also smell the fear in the air. ਇਹ ਹੁੰਦਾ ਜਦੋਂ ਤੁਸੀਂ ਇੱਕ ਥੀਮ ਚੁਣਦੇ ਹੋ, ਤੁਸੀਂ ਉਹਦੇ ਤੇ ਕਿਵੇਂ ਬਿਲਡ ਕਰਦੇ ਹੋ ਆਪਣੇ ਸਾਰੇ ਥਾਟ ਨੂੰ, ਕਿ ਵੀ a nation waits and watches and it can also smell the fear in the air. ਵੀ ਚਾਰ ਚਫੇਰੇ, ਜਿਵੇਂ ਹੁਣ ਜਦੋਂ ਕਿਤੇ ਕਤਲੇਆਮ ਹੁੰਦਾ ਤਾਂ ਕਹਿੰਦੇ ਨੇ ਆਦਮ ਬੋ ਆਦਮ ਬੋ ਹੋ ਰਹੀ ਹੈ ਜਾਂ ਆਦਮ ਬੋ ਆਦਮ ਬੋ ਹੋਈ।
ਜੀ।
ਬੋ ਸਮੈਲ ਨੂੰ ਕਹਿੰਦੇ ਨੇ ਕਿ ਤੁਹਾਨੂੰ ਮਨੁੱਖੀ ਸੜੇ ਮਾਸ ਦੀ ਜਿਹੜੀ ਸਮੈਲ ਹੈ ਉਹ ਨਜ਼ਰ ਆ ਰਹੀ ਹੁੰਦੀ ਹੈ ਤੁਹਾਨੂੰ, ਨਾਸਾਂ 'ਚ ਤੁਹਾਡੇ ਆ ਰਹੀ ਹੁੰਦੀ। ਇਸੇ ਤਰ੍ਹਾਂ ਇਹ ਜਿਹੜਾ ਹੈ smell the fear in the air.
In the air. ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
So.
ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.